all two news ਦੇ ਵਿੱਚ ਤੁਹਾਡਾ ਸਵਾਗਤ। ਕੇਂਦਰ ਸਰਕਾਰ ਵੱਲੋਂ ਲਾਗੂ ਕੀਤੀ ਗਈ ਅਗਨੀਪਥ ਯੋਜਨਾ ਨੂੰ ਦਾ ਪੂਰੇ ਭਾਰਤ ਵਿੱਚ ਲਗਾਤਾਰ ਵਿਰੋਧ ਹੁੰਦਾ ਦਿਖਾਈ ਦੇ ਰਿਹਾ ਹੈ। ਜਿੱਥੇ ਭਾਰਤ ਦੇ ਨੌਜਵਾਨਾਂ ਵੱਲੋਂ ਅਗਨੀਪਥ ਯੋਜਨਾ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਸਾਬਕਾ ਫੌਜੀਆਂ ਵੱਲੋਂ ਵੀ ਅਗਨੀਪਥ ਯੋਜਨਾ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਹੁਣ ਕਾਂਗਰਸ ਵੱਲੋਂ ਵੀ ਅਗਨੀਪਥ ਯੋਜਨਾ ਨੂੰ ਲੈ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਅੱਜ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਵੀ amritsar ਵਿੱਚ ਅਗਨੀਪਥ ਯੋਜਨਾ ਦਾ ਵਿਰੋਧ ਕਰਦਿਆਂ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨਾਲ ਹਾਲ ਗੇਟ ਦੇ ਬਾਹਰ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ। ਇਸ ਦੌਰਾਨ ਓਮ ਪ੍ਰਕਾਸ਼ ਸੋਨੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਅਗਨੀਪਥ ਯੋਜਨਾ ਨੂੰ ਲਾਗੂ ਕਰਕੇ ਭਾਰਤ ਦੇ ਨੌਜਵਾਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਏਜੰਸੀਆਂ 'ਚ, ਸਾਰੀਆਂ ਕੰਸਟੀਚੁਐਂਸੀਆਂ 'ਚ ਜਿਹੜੇ ਧਰਨੇ ਦਿੱਤੇ ਜਾ ਰਹੇ ਨੇ, ਜਿਹੜੀ ਅਗਨੀਪਥ ਯੋਜਨਾ ਸਕੀਮ ਜਿਹੜੀ ਹੈ ਸੈਂਟਰ ਗਵਰਨਮੈਂਟ ਨੇ, ਸੈਂਟਰ ਦੀ ਸਰਕਾਰ ਨੇ ਇਹ ਲਾਗੂ ਕੀਤੀ ਹੈ, ਇਹਨੂੰ ਬੰਦ ਕਰਨ ਵਾਸਤੇ, ਕਿਉਂਕਿ ਇਹਦੇ ਨਾਲ ਨੌਜਵਾਨਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਇਹਨੂੰ ਬੰਦ ਕਰਨ ਲਈ ਅਸੀਂ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਧਰਨੇ ਦੇ ਕੇ ਮੈਸੇਜ ਦੇ ਰਹੇ ਹਾਂ, ਕਿਉਂਕਿ ਸਾਰੇ ਹੀ ਪੰਜਾਬ ਦੇ ਨੌਜਵਾਨ, ਸਾਰੇ ਹੀ ਦੇਸ਼ ਦੇ ਨੌਜਵਾਨ ਜਿਨ੍ਹਾਂ ਨੂੰ ਬਹੁਤ ਵੱਡਾ ਰੋਸ ਆ, ਇਹ ਜਿਹੜੀ ਯੋਜਨਾ ਜਿਹਦੇ ਤਹਿਤ ਫੌਜ 'ਚ ਜਿਹੜੀ ਭਰਤੀ ਹੈ ਉਹ ਚਾਰ ਸਾਲ ਲਈ ਜਿਹੜੀ ਇਹ ਯੋਜਨਾ ਦੇ ਤਹਿਤ ਕੀਤੀ ਜਾਣੀ ਹੈ। ਤਾਂ ਮੈਂ ਸਮਝਦਾ ਇਹ ਤੋਂ ਵੱਡਾ ਕੋਈ ਖਿਲਵਾੜ ਜਿਹੜਾ ਨੌਜਵਾਨਾਂ ਲਈ ਹੋ ਨਹੀਂ ਸਕਦਾ। ਸੋ ਸਾਰਾ ਹੀ ਨੌਜਵਾਨ ਦੁਖੀ ਹੈ, ਸਾਰਾ ਦੇਸ਼ ਇਸ ਗੱਲ ਤੇ ਦੁਖੀ ਹੈ, ਸਾਰੀਆਂ ਪਾਰਟੀਆਂ ਦਾ ਵਿਰੋਧ ਕਰਕੇ ਨੇ। ਸੋ ਕਾਂਗਰਸ ਪਾਰਟੀ ਜਿਹੜੀ ਹੈ ਸਾਡੀ, ਕਾਂਗਰਸ ਪਾਰਟੀ ਦਾ ਬੜਾ ਜ਼ੋਰਦਾਰ ਵਿਰੋਧ ਕਰ ਰਹੀ ਹੈ। ਇਹ ਜਿਹੜਾ ਧਰਨਾ ਅੱਜ amritsar 'ਚ ਸਾਡੇ ਪ੍ਰਧਾਨ ਜੀ ਅਸ਼ਵਨੀ ਪੱਪੂ ਜੀ ਉਹਨਾਂ ਦੀ ਪ੍ਰਧਾਨਗੀ 'ਚ ਦਿੱਤਾ ਜਾ ਰਿਹਾ ਹੈ। ਮੈਂ ਸਮਝਦਾ ਇਹ ਮੈਸੇਜ ਜਿਹੜਾ ਹੈ, ਇਹ ਹਿੰਦੁਸਤਾਨ ਦੀ ਬੀਜੇਪੀ ਦੀ ਸਰਕਾਰ ਨੂੰ ਅਸੀਂ ਦੇ ਰਹੇ ਹਾਂ ਤਾਂ ਕਿ ਇਹ ਯੋਜਨਾ ਨੂੰ ਬੰਦ ਕੀਤਾ ਜਾਵੇ।
ਅੱਜ ਅਗਨੀਪਥ ਨੂੰ ਲੈ ਕੇ ਜਿਹੜਾ ਵੱਡਾ ਫੈਸਲਾ ਮੋਦੀ ਸਰਕਾਰ ਨੇ ਕੀਤਾ ਹੈ, ਜਿੱਦਾਂ ਕਿਸਾਨਾਂ ਵਾਲਾ ਕਿਸਾਨੀ ਕਿਸਾਨੀ ਬਿੱਲ ਕਿਸਾਨੀ ਬਿੱਲਾਂ ਵਾਲਾ ਫੈਸਲਾ ਕੀਤਾ ਸੀ, ਉਹੀ ਫੈਸਲਾ ਫਿਰ ਦੁਬਾਰਾ ਫੌਜਾਂ ਨੂੰ ਲੈ ਕੇ ਹੋ ਗਿਆ, ਕਿਉਂਕਿ ਫੌਜ ਕਿਸਾਨ ਤੇ ਮਜ਼ਦੂਰ ਦਾ ਬੇਟਾ ਉਹ ਕੰਮ ਕਰਦਾ ਹੈ, ਪਰ ਉਹਨਾਂ ਉਹਨਾਂ ਦੇ ਵਿਰੋਧ 'ਚ ਇਹ ਫੈਸਲਾ ਕੀਤਾ, ਕਿਸਾਨ ਦੇ ਮਜ਼ਦੂਰ ਦੇ ਬੇਟੇ ਦੇ ਵਿਰੁੱਧ ਦੇ ਵਿੱਚ ਇਹ ਫੈਸਲਾ ਆਇਆ ਆ। ਔਰ ਇਹ ਸਰਕਾਰ ਇਹ ਸਰਕਾਰ ਮਜ਼ਦੂਰਾਂ ਨੂੰ, ਕਿਸਾਨ ਦੇ ਬੇਟੇ ਨੂੰ ਬੇਰੁਜ਼ਗਾਰ ਕਰਨਾ ਚਾਹੁੰਦੀ ਹੈ, ਇਸ ਕਰਕੇ ਚਾਰ ਸਾਲ ਠੇਕੇ ਤੇ ਅਗਨੀਪਥ ਦੇ ਵਿੱਚ ਭਰਤੀ ਕਰ ਰਹੇ ਆ। ਅਸੀਂ ਉਹਦਾ ਵਿਰੋਧ ਕੀਤਾ। ਸਾਡੇ ਜ਼ਿਲ੍ਹਾ ਪ੍ਰਧਾਨ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇੱਥੇ amritsar ਦੇ ਵਿੱਚ ਵਿਰੋਧ ਆਇਆ। ਅਸੀਂ ਹਰ ਕੋਨੇ-ਕੋਨੇ ਤੇ ਲੋਕਾਂ ਦੀ ਆਵਾਜ਼ ਕਾਂਗਰਸ ਪਾਰਟੀ ਹਮੇਸ਼ਾ ਚੁੱਕਦੀ ਔਰ ਚੁੱਕਦੀ ਰਹੇਗੀ।
ਮੋਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਤੇ ਹਿੰਦੁਸਤਾਨ ਦੇ ਹਰ ਜਿਹੜਾ ਬੱਚਾ ਵਾ, ਉਹਨੂੰ ਸਕਸ਼ਮ ਕਰਨਾ ਚਾਹੁੰਦੇ ਆ ਕਿ ਹਰ ਬੱਚਾ ਫੌਜ ਦੇ ਵਿੱਚ ਆ ਕੇ ਤੇ ਹਿੰਦੁਸਤਾਨ ਦੀ ਸੁਰੱਖਿਆ ਕਰੇ। ਕੀ ਕਹਿਣਾ ਚਾਹੁੰਦੇ?
ਤੇ ਆਪਣੇ ਨਿਆਣੇ ਭੇਜ ਦੇਣ, ਆਪਣੇ ਨਿਆਣੇ ਕਰਾ ਲਓ ਨਾ ਚਾਰ ਚਾਰ ਸਾਲ ਲਈ। ਆਪਣੇ ਨਿਆਣੇ ਉਧਰ ਨੂੰ ਮੂੰਹ ਨਹੀਂ ਕਰਦੇ। ਇੱਕ ਬੱਚਾ ਕਿਹਦਾ ਜਾ ਰਿਹਾ ਵਾ? ਕਿਸਾਨ ਦਾ, ਮਜ਼ਦੂਰ ਦਾ। ਉਹਨੂੰ ਫਿਊਚਰ ਦੇ ਭਵਿੱਖ ਦੇ ਸੁਰੱਖਿਆ ਚਾਹੀਦਾ ਕਿ ਨਹੀਂ? ਜਿਹਨੇ ਫੌਜ ਦੀ ਨੌਕਰੀ ਕਰਨੀ, ਜਿਹਨੇ ਗੋਲੀ ਅੱਗੇ ਖੜਨਾ ਹੈ, ਉਹਦੇ ਬੱਚਿਆਂ ਦਾ ਪਿੱਛੇ ਕੀ ਹੋਣਾ ਔਰ ਉਹਨੂੰ ਪੈਨਸ਼ਨ ਕਿੰਨੇ ਦੇਣੀ ਆ? ਉਹ ਫਿਊਚਰ ਚਾਹੁੰਦਾ ਹੈ ਸਿਕਿਉਰ। ਔਰ ਇੱਕ ਬਾਉਂਡਿੰਗ ਹੁੰਦੀ ਹੈ, ਇੱਕ ਲੰਬਾ ਸਮਾਂ ਜਦੋਂ ਤੁਸੀਂ ਫੌਜ 'ਚ ਕੰਮ ਕਰਦੇ, ਇੱਕ ਪਲਟੂਨ ਦੇ ਪ੍ਰਤੀ ਵਫਾਦਾਰੀ, ਇੱਕ ਦੇਸ਼ ਪ੍ਰਤੀ ਵਫਾਦਾਰੀ, ਇੱਕ ਭਾਵਨਾ ਪੈਦਾ ਹੁੰਦੀ ਹੈ, ਉਹ ਖਤਮ ਹੋ ਜਾਊਗੀ।
ਤੁਹਾਨੂੰ ਨਹੀਂ ਲੱਗਦਾ ਕਿ ਦੇਸ਼ ਦੇ ਸੁਰੱਖਿਆ ਕਰਨ ਵਾਲੇ ਜਵਾਨਾਂ ਦੇ ਨਾਲ ਇਹ ਬੜਾ ਵੱਡਾ ਖਿਲਵਾੜ ਕੀਤਾ ਜਾ ਰਿਹਾ ਤੇ ਮਜ਼ਾਕ ਕੀਤਾ ਜਾ
ਉਹ ਵਿਜੇ, ਬਹੁਤ ਵੱਡਾ ਖਿਲਵਾੜ ਹੋਇਆ, ਛੋਟਾ ਨਹੀਂ, ਬਹੁਤ ਵੱਡਾ। ਉਹਨਾਂ ਨੇ ਮਿਹਨਤ ਕਰ ਕਰਕੇ ਇੱਥੋਂ ਤੱਕ ਆਏ ਸੀ, ਹੁਣ ਉਹਨਾਂ ਨੂੰ ਮਹਿਸੂਸ ਹੋ ਰਿਹਾ, ਕਿਉਂਕਿ ਉਹਨਾਂ ਨੂੰ ਦੋ ਸਾਲ ਪਹਿਲਾਂ ਟ੍ਰੇਨਿੰਗ ਕਰਕੇ ਸਾਰਾ ਕੁਝ ਉਹਨਾਂ ਨੂੰ ਮਤਲਬ ਇਹਨਾਂ ਨੇ ਲੈਟਰਾਂ ਦੇਣੀਆਂ ਸੀ, ਹੁਣ ਉਹ ਲੈਟਰਸ ਨਹੀਂ ਦਿੱਤੀਆਂ। ਉਲਟਾ ਹੁਣ ਉਹਨਾਂ ਨੂੰ ਚਾਰ ਸਾਲ ਪਰ ਠੇਕੇ ਤੇ ਭਰਤੀ ਵਾਲਾ ਕੰਮ ਜਿਹੜਾ ਉਹ ਕਾਨੂੰਨ ਥੋਪ ਦਿੱਤਾ ਉਹਨਾਂ ਦੇ ਉੱਤੇ।
ਤੇ ਕਾਂਗਰਸ ਵੱਲੋਂ ਇਸ ਚੀਜ਼ ਦੇ ਉੱਤੇ ਪ੍ਰੋਟੈਸਟ ਕਿੰਨੀ ਦੇਰ ਤੱਕ?
ਅਸੀਂ ਪ੍ਰੋਟੈਸਟ ਜੰਤਰ ਮੰਤਰ ਵੀ ਕਰਕੇ ਆਏ ਆ, ਅਸੀਂ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ, ਅਸੀਂ ਹੁਣ ਦੇਸ਼ ਦੇ ਹਰ ਕੋਨੇ-ਕੋਨੇ 'ਚ ਪ੍ਰੋਟੈਸਟ ਹੋ ਰਿਹਾ ਜੀ।